ਜੰਮੂ ਕਸ਼ਮੀਰ ਦੇ ਵਿੱਚ ਹੋਏ ਅਟੈਕ ਦੇ ਕਾਰਨ ਜਿਹੜੇ ਇੰਡੀਆ ਤੇ ਪਾਕਿਸਤਾਨ ਦੇ ਵਿੱਚ ਜਿਹੜੀ ਤਲਖੀ ਵਧੀ ਸੀਗੀ, ਉਹਨੂੰ ਅੱਗੇ ਵਧਾਉਂਦੇ ਹੋਏ ਮੋਦੀ ਸਾਹਿਬ ਹੁਣੀਂ ਜਿਹੜਾ ਇੰਡਸ ਵਾਟਰ ਰਿਵਰ ਜਿਹੜੀ ਟ੍ਰੀਟੀ ਸੀਗੀ, ਉਹਨੂੰ ਇੱਕ ਤਰ੍ਹਾਂ ਰੋਕ ਦਿੱਤਾ ਗਿਆ ਸੀਗਾ। ਤਾਂ ਪਾਕਿਸਤਾਨ ਨੇ ਉਹਦੇ ਖਿਲਾਫ ਜਿਹੜੇ ਇਹ ਚਾਈਨਾ ਦੇ ਇਹ ਰਾਸ਼ਟਰਪਤੀ ਹੈਗੇ ਆ ਸ਼ੀ ਜਿਨਪਿੰਗ, ਉਹਨਾਂ ਨੂੰ ਅਪੀਲ ਕੀਤੀ ਸੀਗੀ ਕਿ ਤੁਸੀਂ ਵੀ ਜਿਹੜਾ ਇੰਡੀਆ ਨੂੰ ਪਾਣੀ ਜਾਂਦਾ ਹੈਗਾ ਬ੍ਰਹਮਪੁੱਤਰਾ ਦਾ, ਉਹਨੂੰ ਰੋਕ ਦਿਓ। ਕੀ ਚਾਈਨਾ ਇਹ ਬ੍ਰਹਮਪੁੱਤਰਾ ਵਾਲਾ ਜਾਂ ਇੰਡਸ ਵਾਟਰ ਜਿਹੜਾ ਇਹ ਇੰਡੀਆ ਤੇ ਪਾਕਿਸਤਾਨ ਨੂੰ ਵੀ ਆਉਂਦਾ, ਕੀ ਉਸ ਵਾਟਰ ਨੂੰ ਇਹ ਚਾਈਨਾ ਵਾਲੇ ਸੱਚੀ ਰੋਕ ਸਕਦੇ ਆ? ਕੀ ਉਹਨਾਂ ਕੋਲ ਇੰਨੀ ਕੁ ਪਾਵਰ ਹੈਗੀ ਆ ਜਾਂ ਇੰਨਾ ਕੁ ਕੰਟਰੋਲ ਹੈਗਾ ਆ, ਜਾਂ ਆਉਣ ਵਾਲੇ ਸਾਲਾਂ ਦੇ ਵਿੱਚ ਉਹ ਇਦਾਂ ਦਾ ਕੰਟਰੋਲ ਬਣਾ ਸਕਦੇ ਆ? ਇਸ ਵਿਸ਼ੇ ਤੇ ਅੱਜ ਸਾਰੀ ਗੱਲਬਾਤ ਕਰਦੇ ਆ। ਬੜਾ ਇੰਟਰਸਟਿੰਗ ਵਿਸ਼ਾ ਆ, ਆਜੋ। ਇਹ ਗੱਲ ਕਰੀਏ, ਇਹ ਇੰਡਸ ਰਿਵਰ ਸਿਸਟਮ ਹੈਗਾ ਆ ਜਾਂ ਇਹ ਬ੍ਰਹਮਪੁੱਤਰਾ ਰਿਵਰ ਸਿਸਟਮ ਹੈਗਾ ਆ, ਇਹ ਜਿੱਥੋਂ ਬਣਦਾ ਹੈਗਾ ਆ, ਇਹ ਮਾਨਸਰੋਵਰ ਝੀਲ ਕਹਿ ਸਕਦੇ ਆ ਜਾਂ ਉਹਦੇ ਲਾਗੇ ਛਾਗੇ ਜਿਹੜੇ ਪਰਬਤ ਹੈਗੇ ਆ, ਉੱਥੋਂ ਜਦੋਂ ਬਰਫ਼ ਪਿਘਲਦੀ ਆ ਤਾਂ ਇਹ ਸਿਰੇ ਪਾਣੀ ਦੇ ਜਿਹੜੇ ਇਹ ਸਾਰੇ ਸੋਮੇ, ਚਾਹੇ ਇੰਡਸ ਵਾਲਾ ਜਿਹੜਾ ਪੰਜਾਬ ਦੇ ਵਿੱਚ ਵੀ ਜਿਹੜੀਆਂ ਵਗਦੀਆਂ ਨਦੀਆਂ ਰਾਵੀ, ਸਤਲੁਜ, ਬਿਆਸ, ਸਾਰਾ ਇੱਥੋਂ ਹੀ ਨਿਕਲਦਾ। ਤੇ ਬ੍ਰਹਮਪੁੱਤਰਾ ਵੀ ਜਿਹਦੇ ਬਾਰੇ ਪਾਕਿਸਤਾਨ ਗੱਲ ਕਰ ਰਿਹਾ, ਇਹ ਸਾਰਾ ਇੱਥੋਂ ਹੀ ਇਹ ਬਣਦਾ ਆ ਪਾਣੀ ਤੇ ਇਹ ਜਾ ਕੇ ਇੱਥੋਂ ਅਰੁਣਾਚਲ ਪ੍ਰਦੇਸ਼ ਦੇ ਵਿੱਚ ਇਹ ਸਾਰੀ ਜਿਹੜੀ ਨਦੀ ਹੈਗੀ ਆ ਬ੍ਰਹਮਪੁੱਤਰਾ, ਇਹ ਉੱਥੇ ਜਾ ਕੇ ਦਾਖਲ ਹੁੰਦੀ ਆ ਤੇ ਉਸ ਤੋਂ ਬਾਅਦ ਬੰਗਲਾਦੇਸ਼ ਦੇ ਰਾਹੀਂ ਹੁੰਦੀ ਹੁੰਦੀ ਇਹ ਬੰਗਾਲ ਦੀ ਖਾੜੀ ਦੇ ਵਿੱਚ, ਅਰਬ ਸਾਗਰ ਦੇ ਵਿੱਚ ਡਿੱਗ ਜਾਂਦੀ ਆ। ਇਹਦੇ ਉੱਤੇ, ਇਸ ਨਦੀ ਦੇ ਉੱਤੇ ਇੰਡੀਆ ਦੇ ਆਹ ਨਾਰਥ ਈਸਟ ਵਾਲੇ ਸਾਰੇ ਰਾਜ ਹੈਗੇ ਆ, ਸਾਰੇ ਅਰੁਣਾਚਲ ਪ੍ਰਦੇਸ਼, ਮਣੀਪੁਰ, ਇਹ ਸਾਰੇ ਰਾਜ ਇਹਦੇ ਉੱਤੇ ਨਿਰਭਰ ਕਰਦੇ ਆ। ਹੁਣ ਇਹ ਜਿਹੜਾ ਜਲ ਸਰੋਤ ਹੈਗਾ, ਜਿਹੜੇ ਮੁੱਖ ਸੋਮੇ ਜਿੱਥੋਂ ਬਣਦੇ ਆ, ਇਹ ਵਾਲਾ ਏਰੀਆ ਤਿੱਬਤ ਦੇ ਕੋਲ ਹੁੰਦਾ ਸੀਗਾ ਕਿਸੇ ਸਮੇਂ ਦੇ ਵਿੱਚ। ਇਹ ਤਿੱਬਤ ਦਾ ਪੂਰਾ ਏਰੀਆ ਹੁੰਦਾ ਸੀਗਾ, ਪਰ ਹੌਲੀ ਹੌਲੀ ਚਾਈਨਾ ਨੇ ਤਿੱਬਤ ਦੇ ਉੱਤੇ ਆਪਣਾ ਕਬਜ਼ਾ ਕਰ ਲਿਆ। ਹੁਣ ਤਾਂ ਇਹਨਾਂ ਦੇ ਜਿਹੜੇ ਮੈਪ ਵਗੈਰਾ ਹੈਗੇ ਆ, ਉਹਨਾਂ ਦੇ ਵਿੱਚ ਤਿੱਬਤ ਨੂੰ ਉਹ ਆਪਣੀ ਹੀ ਜਗ੍ਹਾ ਦਿਖਾਉਂਦੇ ਆ। ਸੋ ਇੱਕ ਤਰ੍ਹਾਂ ਦੇ ਨਾਲ ਤਿੱਬਤ ਤੇ ਕਬਜ਼ਾ ਹੋਣ ਦੇ ਕਾਰਨ ਇਹ ਜਿਹੜੇ ਜਲ ਸਰੋਤ ਹੈਗੇ ਆ, ਜਿੱਥੋਂ ਪੈਦਾ ਹੀ ਹੁੰਦੇ ਆ, ਉਹਨਾਂ ਦੇ ਉੱਤੇ ਵੀ ਚਾਈਨਾ ਦਾ ਪੂਰਾ ਕੰਟਰੋਲ ਹੋ ਚੁੱਕਿਆ ਹੈ ਇਸ ਵੇਲੇ। ਇਹ ਜਿਹੜਾ ਬ੍ਰਹਮਪੁੱਤਰਾ ਵਾਲਾ ਇਹ ਵਾਟਰ ਸਿਸਟਮ ਹੈਗਾ ਆ, ਜਿਹੜਾ ਕਿ ਤਿੱਬਤ ਜਾਣੀ ਕਿ ਚਾਈਨਾ ਤੋਂ ਹੀ ਆਉਂਦਾ ਹੈਗਾ, ਇਹਦੇ ਉੱਤੇ ਵੀ ਚਾਈਨਾ ਵਾਲਿਆਂ ਨੇ ਬਹੁਤ ਸਾਰੇ ਡੈਮ, ਜਿਹੜਾ ਹਿੱਸਾ ਉਹਨਾਂ ਦੇ ਵੱਲ ਹੈਗਾ, ਜਿਹੜਾ ਤਿੱਬਤ ਵੱਲ ਆ ਜਾਂ ਚਾਈਨਾ ਵੱਲ ਆ, ਉਹਦੇ ਉੱਤੇ ਬਹੁਤ ਸਾਰੇ ਡੈਮ ਆਲਰੇਡੀ ਇਹਨਾਂ ਨੇ ਬਣਾਏ ਹੋਏ ਆ। ਤੇ ਜਦੋਂ ਇਹ ਨਦੀ ਜਿਹੜੀ ਹੈਗੀ ਆ ਬ੍ਰਹਮਪੁੱਤਰਾ, ਇਹ ਅਰੁਣਾਚਲ ਪ੍ਰਦੇਸ਼ ਦੇ ਵਿੱਚ ਦਾਖਲ ਹੁੰਦੀ ਆ, ਉਹਦੇ ਤੋਂ ਜਸਟ ਪਹਿਲਾਂ ਹੀ ਇਹਨਾਂ ਨੇ ਤਿੰਨ ਵੱਡੇ ਵੱਡੇ ਡੈਮ ਬਣਾਏ ਹੋਏ ਆ। ਤੇ ਹੁਣ ਇਹ ਲੇਟੈਸਟ ਇਹਨਾਂ ਨੇ ਇੱਕ ਜਿਹੜਾ ਹੈਗਾ 60 ਗੀਗਾਵਾਟ ਦਾ ਕਾਉਂਟੀ ਡੈਮ ਦਾ ਜਿਹੜਾ ਪੂਰਾ ਪ੍ਰੋਜੈਕਟ ਸੀਗਾ, ਇਹ ਜਦੋਂ ਅਰੁਣਾਚਲ ਪ੍ਰਦੇਸ਼ ਦੇ ਵਿੱਚ ਇਹ ਨਦੀ ਵੜਦੀ ਹੈਗੀ ਆ ਬ੍ਰਹਮਪੁੱਤਰਾ, ਉਹਦੇ ਤੇ ਬਣਾਉਣ ਦਾ ਸਾਰਾ ਪ੍ਰੋਜੈਕਟ ਜਿਹੜਾ ਇੱਕ ਲਾਂਚ ਕਰ ਦਿੱਤਾ ਹੈ। ਸਾਰੇ ਪੈਸੇ ਵਗੈਰਾ ਵੀ ਇਹਨਾਂ ਨੇ ਜਾਰੀ ਕਰ ਦਿੱਤੇ ਆ। ਇਹ ਜਿਹੜਾ ਹੈਗਾ 60 ਗੀਗਾਵਾਟ ਕਾਉਂਟੀ ਡੈਮ ਜਿਹੜਾ ਹੈਗਾ, ਇਹ ਦੁਨੀਆ ਦਾ ਸਭ ਤੋਂ ਵੱਡਾ ਡੈਮ ਹੋਊਗਾ। ਤੁਸੀਂ ਆਪ ਹਿਸਾਬ ਲਾ ਲਓ ਕਿ ਜਿੱਦਾਂ ਇੱਕ ਬਹੁਤ ਸਾਰਾ ਇਹ ਪਾਣੀ ਹੈਗਾ ਤੇ ਉਹਦੇ ਜਿਹੜੀ ਟੂਟੀ ਹੈਗੀ ਆ, ਉਹ ਇਹ ਡੈਮ ਆ ਇੱਕ ਤਰ੍ਹਾਂ ਦੇ ਨਾਲ ਟੂਟੀ ਹੈਗੀ ਆ, ਤੇ ਜਦੋਂ ਉਹ ਨਲਕਾ ਖੋਲ੍ਹ ਦਿੱਤਾ ਜਾਊਗਾ, ਕਿੰਨੇ ਲੋਕਾਂ ਨੂੰ ਨੁਕਸਾਨ ਪਹੁੰਚ ਸਕਦਾ ਜਿਹੜੇ ਮੂਹਰੇ ਬੈਠੇ ਹੈਗੇ ਆ, ਤੁਸੀਂ ਇਸੇ ਗੱਲ ਤੋਂ ਅੰਦਾਜ਼ਾ ਲਾ ਲਓ। ਇਸ ਤੋਂ ਪਹਿਲਾਂ ਵੀ ਇਹ ਚਾਈਨਾ ਦੇ ਵਿੱਚ ਇੱਕ ਸਭ ਤੋਂ ਵੱਡਾ ਡੈਮ ਜਿਹੜਾ ਬਣਿਆ ਹੋਇਆ, ਉਹ ਥ੍ਰੀ ਗੋਰਜਸ ਡੈਮ, ਜਿਹੜਾ ਕਿ 22 ਦੇ ਗੀਗਾਵਾਟ ਦੇ ਹੈਗਾ, ਉਹ ਇਸ ਵੇਲੇ ਦੁਨੀਆ ਦਾ ਸਭ ਤੋਂ ਵੱਡਾ ਡੈਮ ਹੈਗਾ, ਹਨਾ। ਉਸ ਤੋਂ ਵੀ ਤਿੰਨ ਗੁਣਾ ਜ਼ਿਆਦਾ ਪਾਵਰ ਵਾਲਾ ਡੈਮ ਜਿਹੜਾ ਹੈਗਾ, ਇਹ ਅਰੁਣਾਚਲ ਦੇ ਕੰਢੇ ਦੇ ਉੱਤੇ ਇਹ ਬਣਾਉਣ ਜਾ ਰਹੇ ਆ ਚਾਈਨਾ ਵਾਲੇ। ਬੇਸ਼ੱਕ ਇੰਡੀਆ ਵਾਲੇ ਵੀ ਇਹਨੂੰ ਕਾਊਂਟਰ ਕਰਨ ਦੇ ਲਈ ਇੱਕ ਡੈਮ ਜਿਹੜਾ ਹੈਗਾ ਅਰੁਣਾਚਲ ਪ੍ਰਦੇਸ਼ ਦੀ ਸਾਈਡ ਤੇ ਬਣਾਉਣ ਦਾ ਜਿਹੜਾ ਪ੍ਰੋਜੈਕਟ ਲੈ ਕੇ ਆਏ ਹੈਗੇ ਆ। ਪਰ ਜੇ ਮੈਂ ਗੱਲ ਕਰਦਾ, ਚਾਈਨਾ ਨੇ ਜਿਹੜੇ ਆਪਣੇ ਵਾਟਰ ਸਰੋਤ ਹੈਗੇ ਆ, ਜਿਹੜੇ ਚਾਈਨਾ ਦੇ ਵਿੱਚ ਵੀ ਹੈਗੇ ਆ, ਉਹਨਾਂ ਤੇ ਲਗਭਗ 84,000 ਡੈਮ ਬਣਾਏ ਹੋਏ ਆ। 84,000 ਡੈਮ ਥੋੜ੍ਹੇ ਨਹੀਂ ਹੁੰਦੇ। ਚਾਈਨਾ ਦਾ ਇਸ ਵੇਲੇ ਦਾ ਮੌਜੂਦਾ ਸਭ ਤੋਂ ਵੱਡਾ ਡੈਮ ਜਿਹੜਾ ਥ੍ਰੀ ਗੋਰਜਸ ਡੈਮ ਹੈਗਾ, ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਡੈਮ ਹੈਗਾ ਆ, ਉਹ 22 ਗੀਗਾਵਾਟ ਦਾ ਜਿਹੜਾ ਹੈਗਾ, ਉਹ ਤੋਂ ਤਿੰਨ ਗੁਣਾ ਵਾਧੂ ਜਿਹੜਾ ਵੱਡਾ ਡੈਮ ਆ, ਉਹ ਅਰੁਣਾਚਲ ਪ੍ਰਦੇਸ਼ ਦੇ ਕੰਢੇ ਤੇ ਬਣਾਉਣ ਜਾ ਰਿਹਾ। ਉਹਦੀ ਵਜ੍ਹਾ ਕਰਕੇ ਜਿਹੜਾ ਇਹ ਧਰਤੀ ਦੀ ਘੁੰਮਣ ਦੀ ਜਿਹੜੀ ਸਪੀਡ ਸੀਗੀ, ਨਾਸਾ ਵਾਲਿਆਂ ਨੇ ਦੱਸਿਆ, ਇਹ ਮੈਂ ਕੋਲੋਂ ਨਹੀਂ ਕਹਿ ਰਿਹਾ, ਨਾਸਾ ਵਾਲਿਆਂ ਨੇ ਦੱਸਿਆ ਸੀਗਾ, ਉਹ ਜਿਹੜੀ ਸਪੀਡ ਸੀਗੀ ਇਸ ਥ੍ਰੀ ਗੋਰਜਸ ਡੈਮ ਕਰਕੇ, ਪਾਣੀ ਦੇ ਡਿੱਗਣ ਕਰਕੇ, ਉਹ ਜਿਹੜੀ ਸਪੀਡ ਹੈਗੀ 0.06 ਮਾਈਕਰੋ ਸੈਕਿੰਡ ਪਰ ਡੇ ਹਿਸਾਬ ਦੇ ਨਾਲ ਉਹ ਧਰਤੀ ਸਲੋ ਹੋ ਗਈ ਸੀ। ਮਤਲਬ ਕਿ 0.06 ਮਾਈਕਰੋ ਸੈਕਿੰਡ ਐਡਾ, ਯਾਨੀ ਕਿ ਇੱਕ ਦਿਨ ਜਿਹੜਾ ਸੀਗਾ ਉਹ ਵੱਧ ਗਿਆ ਸਿਰਫ ਉਹ ਡੈਮ ਦੀ ਵਜ੍ਹਾ ਕਰਕੇ। ਇੰਨਾ ਪਾਣੀ ਦਾ ਫਲੋ ਆ ਉੱਥੇ, ਤੁਸੀਂ ਆਪ ਹੀ ਅੰਦਾਜ਼ਾ ਲਾ ਲਓ। ਹੁਣ ਗੱਲ ਕਰ ਲੈਂਦੇ ਆ ਕਿ ਚਾਈਨਾ ਜਿਹੜਾ ਇਹ ਪਾਣੀ ਹੈਗਾ ਉਹਨੂੰ ਰੋਕ ਸਕਦਾ ਹੈ, ਜਿੱਦਾਂ ਪਾਕਿਸਤਾਨ ਵਾਲੇ ਕਹਿ ਰਹੇ ਆ। ਤਾਂ ਮੇਰੇ ਅਨੁਸਾਰ ਚਾਈਨਾ ਵਾਲੇ ਇਸ ਪਾਣੀ ਦੇ ਉੱਤੇ ਰੋਕ ਸਕਦੇ ਆ, ਇੰਨਾ ਕੁ ਕੰਟਰੋਲ ਉਹ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਬਣਾ ਵੀ ਸਕਦੇ ਆ। ਜੇ ਮੈਂ ਗੱਲ ਕਰਾਂ, ਉਹਨਾਂ ਦੀ ਕਿਸੇ ਵੀ ਦੇਸ਼ ਦੇ ਨਾਲ ਕੋਈ ਸੰਧੀ ਵਗੈਰਾ ਨਹੀਂ ਹੋਈ, ਜਿੱਦਾਂ ਇਹ ਇੰਡਸ ਵਾਟਰ ਟ੍ਰੀਟੀ ਇੰਡੀਆ ਤੇ ਪਾਕਿਸਤਾਨ ਦੀ ਹੋਈ ਆ। ਸੋ ਇਸ ਵੇਲੇ ਜਿਹੜਾ ਵੀ ਪਾਣੀ ਬਣ ਰਿਹਾ, ਉਹ ਤਿੱਬਤ ਤੇ ਕਬਜ਼ਾ ਹੋਣ ਕਰਕੇ ਚਾਈਨਾ ਦੇ ਕੋਲ ਉਹ ਸਾਰਾ ਏਰੀਆ ਆ ਚੁੱਕਿਆ। ਜੇ ਗੱਲ ਕੀਤੀ ਜਾਵੇ ਚਾਈਨਾ ਨੇ ਕਦੀ ਕਿਸੇ ਦੇਸ਼ਾਂ ਦਾ ਪਾਣੀ ਰੋਕਿਆ, ਤਾਂ ਬਿਲਕੁਲ ਉਹਨਾਂ ਨੇ ਰੋਕਿਆ। ਚਾਈਨਾ ਦੇ ਵਿੱਚੋਂ ਇੱਕ ਨਦੀ ਨਿਕਲਦੀ ਹੈਗੀ ਆ ਜਿਹੜੀ ਮੀਕੋਂਗ ਨਦੀ ਆ ਜਿਹਨੂੰ ਕਿਹਾ ਜਾਂਦਾ, ਤੇ ਇਸ ਵਾਲੀ ਨਦੀ ਦੇ ਉੱਤੇ ਬਹੁਤ ਸਾਰੇ ਦੇਸ਼ ਜਿਹੜੇ ਹੈਗੇ ਆ, ਮਿਆਂਮਾਰ, ਥਾਈਲੈਂਡ, ਲਾਓਸ, ਵੀਅਤਨਾਮ, ਕੰਬੋਡੀਆ, ਇਹ ਸਾਰੇ ਦੇਸ਼ ਜਿਹੜੇ ਹੈਗੇ ਆ, ਇਹ ਜਿਹੜੀ ਨਦੀ ਮੀਕੋਂਗ ਨਦੀ ਜਿਹੜੀ ਚਾਈਨਾ ਚ ਆਉਂਦੀ, ਉਹਦੇ ਉੱਤੇ ਨਿਰਭਰ ਕਰਦੇ ਆ। ਤੇ ਇਹ ਵਾਲੇ ਨਦੀ ਦਾ ਪਾਣੀ ਇਹਨਾਂ ਨੇ 2020-21 ਦੇ ਵਿੱਚ ਕਾਫੀ ਸਮਾਂ ਰੋਕ ਕੇ ਰੱਖਿਆ ਇੱਕ ਡਰਾਈ ਸੀਜ਼ਨ ਦੇ ਵਿੱਚ। ਕਿਉਂ ਰੋਕ ਕੇ ਰੱਖਿਆ? ਇਹ ਨਦੀ ਦੇ ਉੱਤੇ ਚਾਈਨਾ ਵਾਲਿਆਂ ਨੇ ਲਗਭਗ 20 ਦੇ ਕਰੀਬ ਜਿਹੜੇ ਹੈਗੇ ਆ ਡੈਮ ਬਣਾਏ ਹੋਏ ਆ, ਹਨਾ। ਤੇ ਉੱਦਾਂ ਵੀ ਜਿਹੜਾ ਪਾਣੀ ਦਾ ਫਲੋ ਜਿਹੜਾ ਹੈਗਾ ਇਹਨਾਂ ਦੇਸ਼ਾਂ ਦੇ ਵਿੱਚ ਬਹੁਤ ਘਟ ਗਿਆ ਇਹਦੇ ਕਰਕੇ ਨਾ। ਇਹ ਦੇਸ਼ਾਂ ਨੇ ਪੂਰਾ ਇਹਦੇ ਖਿਲਾਫ ਪ੍ਰੋਟੈਸਟ ਵਗੈਰਾ ਵੀ ਕੀਤਾ, UN ਦੇ ਵਿੱਚ ਵੀ ਗਏ ਕਿ ਇੱਥੋਂ ਦੀਆਂ ਜਿਹੜੀਆਂ ਫਸਲਾਂ ਵੀਅਤਨਾਮ, ਥਾਈਲੈਂਡ ਦੀਆਂ, ਕੰਬੋਡੀਆ ਦੀਆਂ, ਲਾਓਸ ਦੀਆਂ, ਕਿਉਂਕਿ ਗੰਨੇ ਵਗੈਰਾ ਦੀ ਫਸਲ ਇੱਧਰ ਬਹੁਤ ਜ਼ਿਆਦਾ ਹੁੰਦੀ ਪਈ, ਉਹਨਾਂ ਨੂੰ ਬਹੁਤ ਸਾਰਾ ਨੁਕਸਾਨ ਪੁੱਜਿਆ ਸੀਗਾ।
ਹਾਂ, ਬੇਸ਼ੱਕ ਉਹਨਾਂ ਨੇ ਬਾਅਦ ਦੇ ਵਿੱਚ ਇਹ ਪਾਣੀ ਇਹ ਭੇਜ ਵੀ ਦਿੱਤਾ, ਪਰ ਐਨੇ ਡੈਮਾਂ ਦਾ ਉੱਥੇ ਕੰਮ ਚੱਲਦਾ ਕਰਕੇ ਉਹਨਾਂ ਨੇ ਪਾਣੀ ਕਈ ਚਿਰ ਰੋਕੀ ਰੱਖਿਆ। ਸੋ ਇਹ ਚਾਈਨਾ ਵਾਲੇ ਇਦਾਂ ਦਾ ਜਿਹੜਾ ਕੰਮ ਆ ਆਲਰੇਡੀ ਪਹਿਲਾਂ ਕਰ ਚੁੱਕੇ ਹੈਗੇ ਆ। ਦੂਸਰੀ ਗੱਲ, ਜਦੋਂ ਇੰਡੀਆ ਤੇ ਚਾਈਨਾ ਦਾ ਗਲਵਾਨ ਘਾਟੀ ਦੇ ਵਿੱਚ ਇਹ ਕਲੈਸ਼ ਹੋਏ ਸੀਗੇ ਆਪਸ ਦੇ ਵਿੱਚ, ਉਸ ਸਮੇਂ ਦੇ ਵਿੱਚ ਵੀ ਜਿਹੜੇ ਇਹ ਗਲਵਾਨ ਘਾਟੀ ਦੇ ਥਰੂ ਹੀ ਜਿਹੜੀਆਂ ਇਹ ਇੰਡਸ ਰਿਵਰ ਜਿਹੜੇ ਆਉਂਦੇ ਆ, ਉੱਥੇ ਗਲਵਾਨ ਘਾਟੀ ਦੇ ਵਿੱਚੋਂ ਹੀ ਇਹ ਪਾਣੀ ਦੇ ਝਰੋਖੇ ਬਣ ਬਣ ਕੇ ਇਹ ਵੱਡਾ ਇੱਕ ਦਰਿਆ ਬਣਦਾ, ਜਿਹੜਾ ਇੰਡਸ ਰਿਵਰ ਬਣਦੀ ਆ, ਜਿਹੜਾ ਪਾਕਿਸਤਾਨ ਵੀ ਜਾਂਦਾ, ਪੰਜਾਬ ਦੇ ਵਿੱਚ ਵੀ ਆਉਂਦਾ ਆ। ਜਿਹੜੇ ਇਹ ਰਾਵੀ, ਬਿਆਸ, ਸਤਲੁਜ ਪੰਜਾਬ ਤੋਂ ਵਗਦੇ ਆ, ਸਾਰੇ ਉੱਥੋਂ ਹੀ ਆਉਂਦੇ ਆ। ਤੇ ਗਲਵਾਨ ਘਾਟੀ ਦੇ ਵਿੱਚ ਵੀ ਇਹਨਾਂ ਨੇ ਇਹ ਇੰਡੀਆ ਦੇ ਵਿੱਚ ਜਿਹੜੇ ਸੈਟੇਲਾਈਟ ਸੀਗੇ, ਉਹਨਾਂ ਦੇ ਥਰੂ ਇਹ ਫੋਟੋਆਂ ਵੀ ਆਈਆਂ ਸੀਗੀਆਂ ਕਿ ਉੱਥੇ ਗਲਵਾਨ ਘਾਟੀ ਦੇ ਵਿੱਚ ਵੀ ਇਹ ਜਿਹੜੀ ਰਿਵਰ ਸੀਗੀ, ਉਹਨੂੰ ਇਹਨਾਂ ਨੇ ਬਲੌਕ ਕਰਨ ਦੀ ਕੋਸ਼ਿਸ਼ ਕੀਤੀ ਸੀਗੀ। ਬੇਸ਼ੱਕ ਇੰਡੀਆ ਵਾਲਿਆਂ ਨੇ ਇਹਦਾ ਪੂਰਾ ਵਿਰੋਧ ਕੀਤਾ, ਇਸ ਲਈ ਕੰਮ ਵਿੱਚੇ ਹੀ ਰੁਕ ਗਿਆ, ਪਰ ਚਾਈਨਾ ਵਾਲੇ ਇਹਨੂੰ ਅੱਜ ਤੱਕ ਰਿਫਿਊਜ਼ ਕਰਦੇ ਆਏ ਆ। ਪਰ ਇਹ ਜਿਹੜਾ ਸੈਟੇਲਾਈਟ ਤੋਂ ਇਹਨਾਂ ਨੇ ਫੋਟੋਆਂ ਲਈਆਂ ਸੀਗੀਆਂ, ਕਾਫੀ ਅਖਬਾਰਾਂ ਦੇ ਵਿੱਚ ਵੀ ਆਈਆਂ, ਉਹਨਾਂ ਤੋਂ ਇਹ ਜ਼ਾਹਰ ਹੁੰਦਾ ਸੀ ਕਿ ਉਹ ਉੱਥੇ ਸਟਾਪ ਕਰਨ ਦੀ ਵਾਟਰ ਜਾਂ ਉਹਨੂੰ ਚੇਂਜ ਕਰਨ ਦੀ ਕੁਛ ਨਾ ਕੁਛ ਉੱਥੇ ਕੋਸ਼ਿਸ਼ ਕਰ ਰਹੇ ਸੀਗੇ। ਸੋ ਚਾਈਨਾ ਵਾਲੇ ਇਦਾਂ ਦੇ ਜਿਹੜੇ ਉਹਨਾਂ ਕੋਲ ਔਜ਼ਾਰ ਜਾਂ ਕਹਿ ਲਓ ਉਹਨਾਂ ਕੋਲ ਐਡੀ ਕੁ ਸਮਰੱਥਾ ਹੈਗੀ ਆ ਕਿ ਆਉਣ ਵਾਲੇ, ਜੇ ਅੱਜ ਨਹੀਂ ਕੀਤਾ ਤਾਂ ਆਉਣ ਵਾਲੇ ਸਾਲਾਂ ਦੇ ਵਿੱਚ ਉਹ ਪਾਣੀ ਨੂੰ ਪੂਰਾ ਕੰਟਰੋਲ ਕਰ ਸਕਦੇ ਆ, ਕਿਉਂਕਿ ਇਸ ਵੇਲੇ ਜਿਹੜਾ ਰਿਪੇਰੀਅਨ ਲਾਅ ਦੇ ਹਿਸਾਬ ਦੇ ਨਾਲ ਉਹ ਚਾਈਨਾ ਦਾ ਤਿੱਬਤ ਦੇ ਉੱਤੇ ਕਬਜ਼ਾ ਤੇ ਚਾਈਨਾ ਇਸ ਵੇਲੇ ਐਨ ਅੱਪਰ ਰਿਪੇਰੀਅਨ ਸਟੇਟ ਹੈਗੀ ਆ। ਸੋ ਅਸੀਂ ਵੀ ਭਾਵੇਂ ਪੰਜਾਬ 'ਚ ਬੈਠੇ ਆ, ਚਾਹੇ ਹਰਿਆਣੇ 'ਚ, ਚਾਹੇ ਹਿਮਾਚਲ ਵਾਲੇ, ਆਪਸ ਦੇ ਵਿੱਚ ਲੜੀ ਜਾਈਏ ਕਿ ਪਾਣੀ ਸਾਡਾ ਹੈ ਜਾਂ ਸਾਡਾ ਆ, ਪਰ ਇਹ ਅਸਲ ਦੇ ਵਿੱਚ ਜਿੱਥੋਂ ਸ਼ੁਰੂ ਹੁੰਦਾ ਆ, ਉਹਦਾ ਇਸ ਵੇਲੇ ਕੰਟਰੋਲ ਕਿਹਦੇ ਕੋਲ ਆ? ਉਹ ਚਾਈਨਾ ਦੇ ਕੋਲ ਆ। ਤੇ ਉਹਨਾਂ ਨੇ ਕਈ ਸਾਰੇ ਹੋਰ ਦੇਸ਼ਾਂ ਦੇ ਵਿੱਚ ਐਦਾਂ ਇਹ ਨਦੀਆਂ ਵਗੈਰਾ ਰੋਕ ਕੇ, ਜਿੱਦਾਂ ਮੀਕੋਂਗ ਨਦੀ ਰੋਕੀ ਹੈਗੀ ਆ, ਬਹੁਤ ਸਾਰੇ ਜਿਹੜੇ ਦੇਸ਼ ਹੈਗੇ ਆ ਉਹਨਾਂ ਨੂੰ ਪਾਣੀ ਤੋਂ ਤਰਸਾਇਆ ਹੈਗਾ ਆ। ਬੇਸ਼ੱਕ ਇੰਡੀਆ ਦੇ ਵਿੱਚ ਉਹ ਐਦਾਂ ਨਹੀਂ ਕਰ ਸਕਦਾ, ਕਿਉਂਕਿ ਬਹੁਤ ਸਾਰਾ ਇੱਕ ਗਲੋਬਲ ਪ੍ਰੈਸ਼ਰ ਹੁੰਦਾ ਹੈ, ਵਰਲਡ ਦਾ ਪ੍ਰੈਸ਼ਰ ਹੁੰਦਾ, ਕਿਉਂਕਿ ਬਹੁਤ ਸਾਰੀ ਜਨਸੰਖਿਆ ਜਿਹੜੀ ਹੈਗੀ ਆ ਇਸ ਪਾਣੀ ਦੇ ਉੱਤੇ ਨਿਰਭਰ ਕਰਦੀ ਹੈਗੀ ਆ। ਪਰ ਜੇਕਰ ਇਹ ਇੰਡੀਆ ਵਾਲੇ ਜਿੱਦਾਂ ਇੰਡਸ ਰਿਵਰ ਦਾ ਇਹ ਕਹਿੰਦੇ ਸੀਗੇ ਕਿ ਅਸੀਂ ਪਾਣੀ ਰੋਕ ਸਕਦੇ ਆ, ਬੇਸ਼ੱਕ ਇੰਨਾ ਸੌਖਾ ਨਹੀਂਗਾ, ਕਿਉਂਕਿ ਇਹਦੇ ਲਈ ਸਾਲਾਂ ਦੇ ਪ੍ਰੋਜੈਕਟ ਚਾਹੀਦੇ ਆ, ਬੜੇ ਬੜੇ ਡੈਮ ਬਣਾਉਣੇ ਪੈਣੇ ਆ, ਇਹ ਬੜ ਬੜੀਆਂ ਨਦੀਆਂ ਮੈਨ ਮੇਡ ਉਹ ਬਣਾਉਣੀਆਂ ਪੈਣੀਆਂ, ਫਿਰ ਹੋ ਸਕਦਾ ਹੈ ਨਾ। ਪਰ ਜੇ ਚਾਈਨਾ ਵਾਲੇ ਵੀ ਚਾਹਣ, ਉਹਨਾਂ ਕੋਲ ਤਾਂ ਐਡਾ ਸਾਰਾ ਸਿਸਟਮ, ਮਸ਼ੀਨਰੀ ਤੇ ਤਰੱਕੀ ਉਹਨਾਂ ਨੇ ਵਾਧੂ ਕੀਤੀ ਹੈ, ਐਦਾਂ ਦੇ ਔਜ਼ਾਰ ਉਹਨਾਂ ਕੋਲ ਤਾਂ ਵਾਧੂ ਹੈਗੇ ਆ, ਉਹ ਵੀ ਜੇਕਰ ਚਾਹਣ ਤਾਂ ਉਹ ਸਾਰਾ ਸਿਸਟਮ ਉਧਰੋਂ ਹੀ ਉਹ ਸਾਰਾ ਕੁਝ ਕਨਵਰਟ ਕਰ ਸਕਦੇ ਆ। ਬੇਸ਼ੱਕ ਇਹ ਚੀਜ਼ਾਂ ਇੰਨੀਆਂ ਸੌਖੀਆਂ ਨਹੀਂ ਹੁੰਦੀਆਂ, ਕਿਉਂਕਿ ਪੰਜਾਬ ਦਾ ਵੀ ਜਿਹੜਾ ਇਸ ਵੇਲੇ ਪਾਣੀ ਦਾ ਰੌਲਾ ਪੈ ਰਿਹਾ ਆ, ਬੇਸ਼ੱਕ ਉਹ ਇਹ ਚਾਈਨਾ ਇਸ ਵੇਲੇ ਅੱਪਰ ਰਿਪੇਰੀਅਨ ਸਟੇਟ ਹੈਗਾ ਆ। ਜੇਕਰ ਅਸੀਂ 1966 ਤੋਂ ਹਿਸਟਰੀ ਦੇ ਵਿੱਚ ਜਾਈਏ ਤਾਂ 1966 ਤੋਂ ਪਹਿਲਾਂ ਹਿਮਾਚਲ, ਹਰਿਆਣਾ ਤੇ ਪੰਜਾਬ ਸਾਰਾ ਇੱਕ ਵੱਡਾ ਪੰਜਾਬ ਹੀ ਹੁੰਦਾ ਸੀਗਾ। ਸੋ ਉਸ ਸਮੇਂ ਜਿਹੜਾ ਇਹ ਪਾਣੀ ਦਾ ਜਿਹੜਾ ਰਿਪੇਰੀਅਨ ਸਟੇਟ ਹੈਗੀ ਆ, ਯਾਨੀ ਕਿ ਮੁੱਖ ਰਿਪੇਰੀਅਨ ਸਟੇਟ ਇੰਡੀਆ ਦੀ ਜਿਹੜੀ ਇਹ ਵਿੱਚ ਹੈਗਾ ਆ, ਉਹ ਮੁੱਖ ਰਿਪੇਰੀਅਨ ਸਟੇਟ ਉਦੋਂ ਪੰਜਾਬ ਹੀ ਹੁੰਦਾ ਸੀਗਾ। ਸੋ ਉਹਦੇ ਪੂਰੇ ਰਾਈਟ ਬਣਦੇ ਸੀਗੇ ਇਹ ਚਾਈਨਾ ਵਾਲਿਆਂ ਤੋਂ ਬਾਅਦ ਜੇ ਦੇਖਿਆ ਜਾਵੇ ਤਾਂ। ਵੈਸੇ ਚਾਈਨਾ ਨਾਲ ਤਾਂ ਕੋਈ ਇੱਦਾਂ ਦਾ ਐਗਰੀਮੈਂਟ ਹੋਇਆ ਨਹੀਂ ਪਾਣੀ ਨੂੰ ਲੈ ਕੇ, ਤਾਂ ਕੁਦਰਤੀ ਫਲੋ ਸੀਗਾ ਜਿਹੜਾ ਕਿ ਉਹ ਪੁਰਾਣੇ ਪੰਜਾਬ ਦੇ ਵਿੱਚ ਜਾਂ ਹੁਣ ਹਿਮਾਚਲ ਥਰੂ ਕਹਿ ਸਕਦੇ ਹਾਂ ਕਿ ਉਹ ਪਾਕਿਸਤਾਨ ਜਾਂ ਇੰਡੀਆ ਦੇ ਵਿੱਚ ਦਾਖਲ ਹੁੰਦਾ ਆ। ਫਿਲਹਾਲ ਉਹ 1966 ਤੋਂ ਪਹਿਲਾਂ ਇੱਕ ਹੀ ਪੰਜਾਬ ਹੁੰਦਾ ਸੀਗਾ। ਇਸ ਲਈ ਜਦੋਂ ਇਹ ਭਾਸ਼ਾ ਦੇ ਆਧਾਰ ਤੇ 1966 ਦੇ ਵਿੱਚ ਇਹ ਅਲੱਗ ਸੂਬਾ ਪੰਜਾਬ ਬਣਿਆ ਵੀ ਆ, ਸੋ ਜਿਹੜੇ ਪਾਣੀ ਦੇ ਹੱਕ ਸੀਗੇ, ਕਿਸ ਤਰ੍ਹਾਂ ਉਹ ਇੱਕ ਰਿਪੇਰੀਅਨ ਸਟੇਟ ਦੇ ਹੋਣੇ ਚਾਹੀਦੇ ਆ, ਉਹ ਸ਼ਾਇਦ ਚੰਗੀ ਤਰ੍ਹਾਂ ਲਿਖੇ ਨਹੀਂ ਗਏ ਹੈਗੇ। ਸੋ ਇਹਦੀ ਵਜ੍ਹਾ ਕਰਕੇ ਹੀ ਹਿਮਾਚਲ ਵਾਲੇ ਕਹਿੰਦੇ ਆ ਕਿ ਇਸ ਵੇਲੇ ਪਾਣੀ ਤੇ ਹੱਕ ਸਾਡਾ ਆ ਤੇ ਹਰਿਆਣੇ ਵਾਲੇ ਕਹਿੰਦੇ ਆ ਹੱਕ ਸਾਡਾ ਆ। ਪਰ ਜੇਕਰ ਦੇਖਿਆ ਜਾਵੇ ਤਾਂ 1966 ਤੋਂ ਪਹਿਲਾਂ ਤਾਂ ਉਹ ਸਾਰਾ ਇੱਕ ਪੰਜਾਬ ਹੀ ਸੀ। ਸੋ ਜਦ ਉਹਦਾ ਨਾਮ ਪੰਜਾਬ ਸੀਗਾ ਤਾਂ ਉਸ ਸਮੇਂ ਜਿਹੜਾ ਰਿਪੇਰੀਅਨ ਸਟੇਟ ਸੀਗਾ, ਜਿਹਦੇ ਮੁੱਖ ਅਧਿਕਾਰ ਹੁੰਦੇ ਆ ਪਾਣੀ ਤੇ, ਤਾਂ ਉਦੋਂ ਪੰਜਾਬ ਹੀ ਸੀ। ਪਰ ਜੇ ਅੱਜ ਵੀ ਅਸੀਂ ਸਮੇਂ ਦੇ ਨਾਲ ਦੇਖਿਆ ਜਾਵੇ ਤਾਂ ਹਿਮਾਚਲ ਜਿਹੜਾ ਇੱਕ ਢਲਾਣ ਦੇ ਉੱਤੇ ਬੈਠਾ ਹੈਗਾ, ਉਹ ਸਾਰੇ ਪਾਣੀ ਨੂੰ ਹੋਲਡ ਨਹੀਂ ਕਰ ਸਕਦਾ ਹੈਗਾ। ਸੋ ਜਿਹੜੇ ਹੜ੍ਹਾਂ ਦੀ ਮਾਰ ਜਦੋਂ ਵੀ ਆਉਂਦੇ ਆ ਵਾਧੂ, ਤਾਂ ਉਹ ਪੰਜਾਬ ਹੀ ਝੱਲਦਾ ਆ। ਸੋ ਯਕੀਨਨ ਆ ਇਹਦਾ ਪੂਰਾ ਹੱਕ ਹੋਣਾ ਚਾਹੀਦਾ ਪਾਣੀ ਦੇ ਉੱਤੇ। ਸੋ ਕਿਤੇ ਨਾ ਕਿਤੇ ਉਹ ਪਿਛਲੀਆਂ ਸਰਕਾਰਾਂ ਦੀਆਂ ਵੀ, ਜਿਨ੍ਹਾਂ ਨੇ ਪੰਜਾਬੀ ਸੂਬਾ ਬਣਾਇਆ, ਭਾਸ਼ਾ ਦੇ ਆਧਾਰ ਤੇ ਬਣਾਇਆ, ਪਰ ਮੁੜ ਕੇ ਫੇਰ ਇੱਥੇ ਬਾਹਰਲੇ ਲੋਕ ਆ ਕੇ ਵਸੀ ਜਾ ਰਹੇ ਆ। ਹੁਣ ਪੰਜਾਬੀ ਸੂਬਾ ਹਾਲੇ ਹੈਗਾ ਕਿ ਨਹੀਂ, ਚਲੋ ਉਹ ਇੱਕ ਅਲੱਗ ਵਿਸ਼ਾ ਹੈਗਾ ਆ ਨਾ। ਪਰ ਜੇ ਪੰਜਾਬੀ ਸੂਬਾ ਬਣਾਇਆ ਸੀ ਤਾਂ ਉਹਨੂੰ ਇੱਕ ਤਰ੍ਹਾਂ ਦੇ ਨਾਲ ਪੂਰਾ ਬਣਾਏ ਰੱਖਣ ਦੇ ਲਈ ਹੋਰ ਵੀ ਕਾਨੂੰਨ ਇੱਥੇ ਲੈ ਕੇ ਆਉਣ ਦੀ ਜਾਂ ਮੰਗ ਕਰਨ ਦੀ ਲੋੜ ਸੀਗੀ, ਜਿਹੜੇ ਕਿ ਪਿਛਲੀਆਂ ਸਰਕਾਰਾਂ ਨੇ ਬਾਹਲੇ ਲਿਆਂਦੇ ਨਹੀਂ। ਜਿਵੇਂ ਕਿ ਕੋਈ ਬਾਹਰੀ ਹੋਰ ਆ ਕੇ ਇੱਥੇ ਕੋਈ ਜ਼ਮੀਨ ਨਾ ਲੈ ਸਕੇ, ਕੋਈ ਬਾਹਰਲਾ ਬੰਦਾ ਵੋਟ ਨਾ ਬਣਾ ਸਕੇ, ਵੋਟਰ ਕਾਰਡ ਨਾ ਬਣਾ ਸਕੇ, ਜਿਸ ਤਰ੍ਹਾਂ ਹਿਮਾਚਲ ਦੇ ਵਿੱਚ ਹੈਗਾ ਆ, ਉਹਨਾਂ ਨੇ ਆਪਣੀ ਜਿਹੜੀ ਜਗ੍ਹਾ ਉੱਥੇ ਸੁਰੱਖਿਅਤ ਰੱਖ ਲਈ ਇਹ ਕਾਨੂੰਨ ਬਣਾ ਕੇ। ਪਰ ਪੰਜਾਬੀਆਂ ਦੇ ਕੋਲ ਅੱਜ ਤੱਕ ਵੀ ਇਹ ਕਾਨੂੰਨ ਨਹੀਂ ਬਣ ਸਕਿਆ ਹੈਗਾ, ਜਿਹੜਾ ਕਿ ਇਸ ਸਮੇਂ ਸਮੇਂ ਦੀ ਮੁੱਖ ਲੋੜ ਹੈਗੀ ਆ। ਸੋ ਗੱਲ ਅਸੀਂ ਪਾਣੀ ਦੀ ਕਰਦੇ ਹੈਗੇ ਆ। ਸੋ ਬੇਸ਼ੱਕ ਇਸ ਪਾਣੀ ਦੇ ਉੱਤੇ ਜਿਹੜਾ ਇੱਕ ਇਕੱਠਾ ਪੰਜਾਬ ਪਹਿਲਾਂ ਸੀਗਾ, ਉਹਦਾ ਹੀ ਹੱਕ ਸੀ, ਉਦੋਂ ਰਿਪੇਰੀਅਨ ਸਟੇਟ ਸੀਗਾ, ਡਿਵਾਈਡਡ ਹੋ ਗਿਆ। ਕਿਤੇ ਨਾ ਕਿਤੇ ਇਹ ਸਾਰੇ ਜਿਹੜੇ ਜ਼ਿੰਮੇਵਾਰੀਆਂ ਸੀਗੇ ਜਾਂ ਹੱਕ ਸੀਗੇ ਪਾਣੀ ਦੇ ਉੱਤੇ, ਉਹ ਸਹੀ ਤਰ੍ਹਾਂ ਲਿਖੇ ਨਹੀਂ ਗਏ। ਜਿਹੜੇ ਨਵੇਂ ਸਟੇਟਾਂ ਬਣੀਆਂ ਸੀਗੀਆਂ, ਉਹਨਾਂ ਦੇ ਨਾਲ ਵਧੀਆ ਸਮਝੌਤੇ ਪਿਛਲੀਆਂ ਸਰਕਾਰਾਂ ਨੇ ਬਹੁਤੇ ਕੀਤੇ ਨਹੀਂ ਗੇ, ਜਿਹਦੀ ਵਜ੍ਹਾ ਕਰਕੇ ਹੁਣ ਜਿਹੜਾ ਹੈਗਾ ਇਸ ਵੇਲੇ ਕਲੇਸ਼ ਜਿਹੜਾ ਵੱਧ ਚੁੱਕਿਆ ਹੈ ਨਾ। ਪਰ ਅਸੀਂ ਦੁਬਾਰਾ ਫਿਰ ਉਸੇ ਵਿਸ਼ੇ ਤੇ ਆਉਂਦੇ ਹਾਂ ਕਿ ਜੇਕਰ ਚਾਈਨਾ ਇਹ ਚਾਹੇ, ਜਿੱਦਾਂ ਉਹ ਕਹਿ ਰਿਹਾ, ਬੇਸ਼ੱਕ ਚਾਈਨਾ ਨੇ ਹਾਲੇ ਇਸ ਤੇ ਕੋਈ ਜਵਾਬ ਨਹੀਂ ਦਿੱਤਾ, ਨਾ ਹੀ ਉਹਨਾਂ ਦੀ ਕੋਈ ਇਹਦੇ ਬਾਰੇ ਕੋਈ ਬਿਆਨ ਆਇਆ ਕਿ ਅਸੀਂ ਕੰਟਰੋਲ ਕਰਾਂਗੇ ਜਾਂ ਕਿੱਦਾਂ ਵੀ ਹੈ ਨਾ। ਬੇਸ਼ੱਕ, ਪਰ ਇਹ ਅਸੀਂ ਆਪਣਾ ਇੱਕ ਪੂਰਾ ਉਹ ਇੱਕ ਐਨਾਲਿਸਿਸ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਕਿ ਚਾਈਨਾ ਇਦਾਂ ਕੰਟਰੋਲ ਕਰ ਸਕਦਾ। ਉਹ ਸਮੇਂ ਦੇ ਹਾਲਾਤ ਜਾਂ ਉਹਨਾਂ ਦੀ ਟੈਕਨੋਲੋਜੀ ਨੂੰ ਇਸ ਵੇਲੇ ਦੇਖਦੇ ਹੋਏ ਤਾਂ ਅਸੀਂ ਕਹਿ ਸਕਦੇ ਹਾਂ ਕਿ ਬਿਲਕੁਲ ਉਹ ਪਾਣੀ ਦੇ ਉੱਤੇ ਇਸ ਵੇਲੇ ਕੰਟਰੋਲ ਕਰਨ ਦੇ ਕਾਬਿਲ ਹੈਗਾ ਆ, ਪਾਣੀ ਤੇ ਕੰਟਰੋਲ ਕਰ ਸਕਦੇ ਆ ਉਹ। ਆਪਣੀ ਗੱਲਬਾਤ ਸੀਗੀ, ਵਿਸ਼ਾ ਸੀਗਾ, ਵਧੀਆ ਲੱਗਿਆ ਥੱਲੇ ਕਮੈਂਟ ਕਰਕੇ ਦੱਸ ਦਿਓ, ਕਮੀ ਪੇਸ਼ੀ ਕੋਈ ਹੋਊਗੀ ਤਾਂ ਵੀ ਥੱਲੇ ਕਮੈਂਟ ਕਰਕੇ ਦੱਸ ਦਿਓ, ਕੋਈ ਨਹੀਂ, ਆਪਾਂ ਉਹਨੂੰ ਇਹ ਪੋਜ਼ਿਟਿਵ ਵੇ ਨਾਲ ਹੀ ਲਈਦਾ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।